ਫਿਰ ਕੀ ਗੱਲ ਹੋ ਗਈ ਮਹੇਸ਼ਿੰਦਰ ਜੀ ਨੂੰ ਕਾਹਦੀ ਤਕਲੀਫ ਆ ਇਹ? ਮੈਨੂੰ ਇਹ ਦੱਸਣ ਵੀ ਤੁਸੀਂ ਕਿਹਦੀ ਟੀਮ ਹੋ? ਤੁਸੀਂ ਉਹਨਾਂ ਦੀ ਟੀਮ ਹੋ ਜਿਨ੍ਹਾਂ ਨੇ ਬੇਅਦਬੀ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ।
ਆਮ ਆਦਮੀ ਪਾਰਟੀ Congress ਦੀ ਬੀ ਟੀਮ ਹੈ। ਅਜਿਹੇ ਇਲਜ਼ਾਮ ਤੁਸੀਂ ਅਕਾਲੀ ਆਗੂਆਂ ਦੇ ਮੂੰਹੋਂ ਕਈ ਵਾਰ ਸੁਣੇ ਹੋਣਗੇ, ਪਰ ਇਸ ਵਾਰ ਲੁਧਿਆਣਾ ਤੋਂ ਕਾਂਗਰਸੀ ਆਗੂ ਅਤੇ ਸੰਸਦ ਮੈਂਬਰ Ravneet Bittu ਨੇ ਖੁਦ ਮੰਨਿਆ ਹੈ ਕਿ ਆਮ ਆਦਮੀ ਪਾਰਟੀ Congress ਦੀ ਬੀ ਟੀਮ ਹੈ। ਅਸਲ 'ਚ ਰਵਨੀਤ ਸਿੰਘ ਬਿੱਟੂ ਲੁਧਿਆਣਾ ਤੋਂ ਅਕਾਲੀ ਉਮੀਦਵਾਰ ਮਹੇਸ਼ਇੰਦਰ ਸਿੰਘ ਗਰੇਵਾਲ ਵੱਲੋਂ ਲਾਏ ਇਲਜ਼ਾਮਾਂ ਬਾਰੇ ਪੁੱਛੇ ਸਵਾਲਾਂ ਦਾ ਜਵਾਬ ਦੇ ਰਹੇ ਸਨ। Ravneet Bittu ਮੁਤਾਬਕ ਆਪ Congress ਦਾ ਹਿੱਸਾ ਹੋਵੇ ਜਾਂ ਨਾ ਹੋਵੇ, ਪਰ ਮਹੇਸ਼ਇੰਦਰ ਸਿੰਘ ਗਰੇਵਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਉਣ ਵਾਲੀ ਟੀਮ ਦਾ ਹਿੱਸਾ ਜ਼ਰੂਰ ਨੇ।
ਜੇ ਮਿਲੇ ਵੀ ਆ ਫਿਰ ਕੀ ਗੱਲ ਹੋ ਗਈ? ਫਿਰ ਕੀ ਗੱਲ ਹੋ ਗਈ ਮਹੇਸ਼ਿੰਦਰ ਜੀ ਨੂੰ ਕਾਹਦੀ ਤਕਲੀਫ ਆ ਇਹ? ਮੈਨੂੰ ਇਹ ਦੱਸਣ ਵੀ ਤੁਸੀਂ ਕਿਹਦੀ ਟੀਮ ਹੋ? ਤੁਸੀਂ ਕਿਹਦੀ ਟੀਮ ਹੋ? ਇਹ ਤਾਂ ਦੱਸੋ। ਤੁਸੀਂ ਉਹਨਾਂ ਦੀ ਟੀਮ ਹੋ ਜਿਨ੍ਹਾਂ ਨੇ ਬੇਅਦਬੀ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ। ਤੁਸੀਂ ਗੀਤਾ ਸ਼੍ਰੀ, ਇਹੀ ਲੁਧਿਆਣੇ ਦੇ ਵਿੱਚ 3 ਵਾਰ ਗੀਤਾ ਸ਼੍ਰੀ ਦੀ ਬੇਅਦਬੀ ਹੋਈ, ਕੁਰਾਨ ਸ਼ਰੀਫ ਦੀ ਬੇਅਦਬੀ ਹੋਈ। ਅੱਜ ਕਮਿਸ਼ਨ ਤੁਸੀਂ ਆਪ ਬਣਾਇਆ, ਜੋਰਾ ਸਿੰਘ ਕਮਿਸ਼ਨ, ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਕੈਂਡੀਡੇਟ ਨੇ, ਇਹਨਾਂ ਦੇ ਬਣਾਇਆ ਹੋਇਆ ਕਮਿਸ਼ਨ ਸੀ। ਜਦੋਂ ਨਾਂ ਆ ਗਿਆ ਵਿੱਚ ਬਾਦਲ ਦੇ ਟੱਬਰ ਦਾ, ਤਾਂ ਚੀਫ ਸੈਕਟਰੀ ਜਾਂ ਸੀਐਮ ਨੇ ਉਹ ਰਿਪੋਰਟ ਕੀ ਫੜਨੀ ਸੀ? ਇੱਕ ਚਪੜਾਸੀ ਨੇ, ਇੱਕ ਪੀਐਨ ਨੇ ਰਿਪੋਰਟ ਫੜ ਕੇ ਉਹ ਕੂੜੇਦਾਨ 'ਚ ਸਿੱਟ ਦਿੱਤੀ। ਉਹ ਗੱਲਾਂ ਅੱਜ ਜੋਰਾ ਸਿੰਘ ਦੱਸਦੇ। ਫਿਰ ਬਹੁਤ ਬੜੇ ਜੱਜ ਜਸਟਿਸ ਰਣਜੀਤ ਸਿੰਘ, Congress ਪਾਰਟੀ ਨੇ ਕਮਿਸ਼ਨ ਬਣਾਇਆ ਤੇ ਉਸ ਕਮਿਸ਼ਨ ਨੇ ਜਦ ਰਿਪੋਰਟ ਦਿੱਤੀ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਬੜੇ ਤੋਂ ਬੜਾ ਵਕੀਲ ਕਰਕੇ ਹਾਈ ਕੋਰਟ, ਸੁਪਰੀਮ ਕੋਰਟ ਪਹੁੰਚ ਗਏ। ਤੇ ਅੱਜ ਉਹ ਰਿਪੋਰਟ ਆ ਜਿਹੜੀ ਜਿਹਦੇ 'ਚ ਬਾਦਲਾਂ ਦਾ ਨਾਂ ਆ, ਉਹ ਰਿਪੋਰਟ ਆ ਜਿਹੜੀ ਹਾਈ ਕੋਰਟ ਨੇ ਆਪਣੇ ਕੋਲ ਰੱਖੀ ਹੋਈ ਆ, ਤਰੀਕਾਂ ਪੈ ਰਹੀਆਂ ਕਿਉਂਕਿ ਹਾਈ ਕੋਰਟ ਦਾ ਪ੍ਰੋਸੈਸ ਆ, ਉਹ ਚੋਂ ਨਿਕਲ ਕੇ ਬਚ ਗਈ। ਫਿਰ ਐਸਆਈਟੀ ਬਣੀ, ਐਸਆਈਟੀ 'ਚ ਹੋਰ ਬੜੇ ਅਫਸਰ ਨੇ, ਪਰ ਇੱਕ ਬਾਹਰਲੇ ਸੂਬੇ ਦਾ ਜਿਹੜਾ ਸਭ ਤੋਂ ਇਮਾਨਦਾਰ ਅਫਸਰ ਵਿਜੇ ਕੁਮਾਰ ਪ੍ਰਤਾਪ, ਗੈਰ ਸਿੱਖ, ਉਹ 'ਚ ਅਣਖ ਆ, ਉਹ 'ਚ ਭਾਵਨਾ ਸਿੱਖੀ ਦੀ, ਉਹ 'ਚ ਭਾਵਨਾ ਗੀਤਾ ਸ਼੍ਰੀ ਦੀ, ਉਹ 'ਚ ਭਾਵਨਾ ਕੁਰਾਨ ਸ਼ਰੀਫ ਦੀ ਵੀ ਮੈਂ ਇਹ ਬੇਅਦਬੀ ਕਰਨ ਵਾਲਿਆਂ ਦੇ ਚਿਹਰੇ ਨੰਗੇ ਕਰਨੇ ਆ।
ਜਦੋਂ ਗਲਾ ਅਫਸਰਾਂ ਤੱਕ ਰਾਤ ਨੂੰ ਚੱਕ ਲਏ, ਕਈ ਐਸਐਸਪੀ, ਕਈ ਬੜੇ ਅਫਸਰ, ਕਈ ਛੋਟੇ ਅਫਸਰ, ਸਭ ਜਦ ਕੱਲੇ ਕੱਲੇ ਦੀ ਇੰਟਰੋਗੇਸ਼ਨ ਹੋਈ, ਕੱਲੇ ਕੱਲੇ ਨੂੰ ਪੁੱਛਗਿੱਛ ਹੋਈ, ਤਾਂ ਨੌ ਸੂਈ ਸਿੱਧੀ ਬਾਦਲਾਂ ਤੇ ਤੇ ਮੰਤਾਰ ਬਰਾੜ ਤੇ ਆ ਗਈ। ਮੰਤਾਰ ਬਰਾੜ ਵੀ ਭੱਜਿਆ ਕੋਰਟਾਂ 'ਚ, ਫਲਾਨਾ ਢਿਮਕੜਾ। ਜਦ ਪਤਾ ਲੱਗਿਆ ਵੀ ਹੁਣ ਬਚ ਨਹੀਂ ਹੋਣਾ, ਤੇ ਹਰਸਿਮਰਤ ਕੌਰ ਤੇ ਸੁਖਬੀਰ ਸਿੰਘ ਬਾਦਲ, ਇਹ ਪੁਖਤਾ ਮੇਰੇ ਕੋਲ ਰਿਪੋਰਟ ਆ, ਇਹ ਤਿੰਨੋਂ ਮੋਦੀ ਸਾਹਿਬ ਨੂੰ, ਜੇਟਲੀ ਸਾਹਿਬ ਨੂੰ ਤੇ ਰਾਜਨਾਥ ਸਿੰਘ, ਇਹ ਦੋਨੋਂ ਜਾ ਕੇ ਮਿਲੇ, ਮਿੰਨਤ ਕੀਤੀ ਵੀ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਹੀ ਵਿਜੇ ਕੁਮਾਰ ਪ੍ਰਤਾਪ, ਰਿਪੋਰਟ ਬਣ ਚੁੱਕੀ ਆ, ਨਾਂ ਆ ਚੁੱਕੇ ਨੇ, ਸਭ ਕੁਝ ਪਤਾ ਲੱਗ ਚੁੱਕਿਆ ਵੀ ਕਿਹਨੇ ਪੋਸਟਰ ਲਾਏ ਸੀ, ਕਿਹਨੇ ਕੰਧਾਂ ਤੇ ਪੋਸਟਰ ਚਿਪਕਾਏ ਸੀ, ਕਿਹਨੇ ਗੁਰੂ ਦੀ ਬੇਅਦਬੀ ਕਰਾਈ, ਕਿਹਨੇ ਉਹ ਨਿਹੱਤੇ ਸਿੱਖ ਨੌਜਵਾਨ ਗੋਲੀਆਂ ਮਾਰ ਕੇ ਮਾਰੇ। ਤੇ ਮਿੰਨਤਾਂ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਵੀ, ਜਿਹੜਾ ਇੱਕ ਇੰਡੀਪੈਂਡੈਂਟ ਬਾਡੀ ਆ, ਉਹ ਤੇ ਜ਼ੋਰ ਪਾ ਕੇ ਸਿੱਧਾ ਦਿੱਲੀ ਤੋਂ ਹੁਕਮ ਆ ਕੇ ਵਿਜੇ ਕੁਮਾਰ ਪ੍ਰਤਾਪ ਨੂੰ, ਅਫਸਰ ਨੂੰ ਬਦਲ ਕੇ ਆਪਣੀ ਜਾਨ ਬਚਾਉਣ ਲਈ ਇਲੈਕਸ਼ਨ ਤੱਕ ਗਈ। ਪਹਿਲਾਂ ਤੀਜੇ ਨੰਬਰ ਤੇ ਆਇਆ ਵਿਧਾਨ ਸਭਾ 'ਚ, ਇਸ ਵਾਰ ਸ਼ਾਇਦ ਕਿਤੇ ਖਾਤਾ ਹੀ ਨਾ ਖੁੱਲੇ। ਪਰ Punjab ਦੇ ਵਿੱਚ, ਹਿੰਦੁਸਤਾਨ 'ਚ ਇਮਾਨਦਾਰ ਅਫਸਰਾਂ ਦੀ ਕਮੀ ਨਹੀਂ। ਮਜੀਠੀਆ ਸਾਹਿਬ ਨੂੰ ਈਡੀ ਤੋਂ ਕਢਾ ਕੇ ਉਹ ਕੇਸ ਦਿੱਲੀ ਲੈ ਗਏ ਈਡੀ, ਕਿਉਂਕਿ ਇਹਨਾਂ ਦੇ ਹੱਥ ਆ, ਜੇਟਲੀ ਦੇ ਹੱਥ ਆ। ਹੁਣ ਜਦੋਂ ਐਸਆਈਟੀ ਨੇ ਫੜਿਆ, ਕਿਉਂਕਿ ਇਲੈਕਸ਼ਨ ਕਮਿਸ਼ਨ ਆ ਗਿਆ, ਨਹੀਂ ਬਦਲ ਸਕਦੇ ਸੀ, ਇਲੈਕਸ਼ਨ ਕਮਿਸ਼ਨ ਸਿੱਧਾ ਸੈਂਟਰ ਦੇ ਹੱਥ ਹੁੰਦਾ। ਉਸ ਗੱਲ 'ਚੋਂ ਮੋਦੀ ਸਾਹਿਬ ਨੇ ਬਹੁਤ ਵੱਡਾ ਧਰੋਹ ਕਮਾਇਆ। ਪਹਿਲਾਂ ਹੀ ਕੁਝ ਨਹੀਂ ਦਿੱਤਾ, ਪਰ ਹੁਣ ਸਾਰੇ Punjab ਦੇ ਲੋਕਾਂ ਦੇ ਹਿਰਦੇ ਵਲੂੰਧਰੇ ਪਏ ਆ ਵੀ ਉਹ ਜਿਹੜੇ ਗੁਰੂ ਦੀ ਬੇਅਦਬੀ, ਗੀਤਾ ਸ਼੍ਰੀ ਦੀ ਬੇਅਦਬੀ, ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਜਿਨ੍ਹਾਂ ਨੇ, ਗੱਲਾਂ ਧਰਮ ਦੀਆਂ ਕਰਦੇ ਆ, ਮੋਦੀ ਸਾਹਿਬ, ਜੇਟਲੀ ਤੇ ਰਾਜਨਾਥ ਉਸ ਅਫਸਰ ਨੂੰ ਕੱਢ ਕੇ ਇਹ ਮਹੀਨੇ ਲਈ ਬਚਾ ਸਕਦੇ ਆ। ਜਿੱਦਣ ਇਲੈਕਸ਼ਨਾਂ ਖਤਮ ਹੋ ਗਈਆਂ, Punjab 'ਚ ਨਾ ਅਫਸਰਾਂ ਦੀ ਕਮੀ ਆ, ਨਾ ਇਮਾਨਦਾਰ ਅਫਸਰਾਂ ਦੀ ਕਮੀ ਆ। ਇਹ ਫੰਦਾ ਜਿਹੜਾ ਗਲੇ ਤੇ ਆਉਣਾ ਹੀ ਆਉਣਾ, ਇਹ ਤੋਂ ਬਚ ਨਹੀਂ ਸਕਦੇ, ਬਚ ਨਹੀਂ ਸਕਦੇ।
ਇਸ ਦੌਰਾਨ Ravneet Bittu ਦੇ ਨਿਸ਼ਾਨੇ ਤੇ ਨਾ ਸਿਰਫ ਮਹੇਸ਼ ਇੰਦਰ ਗਰੇਵਾਲ, ਸਗੋਂ ਬੈਂਸ ਭਰਾ ਵੀ ਰਹੇ। ਹਾਲਾਂਕਿ ਬਿੱਟੂ ਅਕਾਲੀ ਦਲ ਵੱਲੋਂ ਬੈਂਸ ਭਰਾਵਾਂ ਤੇ ਲਾਏ ਗਏ ਨਜਾਇਜ਼ ਕਬਜ਼ਿਆਂ ਦੇ ਇਲਜ਼ਾਮਾਂ ਬਾਰੇ ਬੋਲਣ ਤੋਂ ਗੁਰੇਜ਼ ਕਰਦੇ ਦਿਖਾਈ ਦਿੱਤੇ।
ਬੈਂਸ ਸਾਹਿਬ ਤਾਂ ਉਰੇ ਹੀ ਰਹਿੰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕੋਈ ਨਵੀਂ ਗੱਲ ਨਹੀਂ। ਬੈਂਸ ਸਾਹਿਬ ਬਾਰੇ ਕੀ ਗੱਲ ਕਰੀਏ ਆਪਾਂ, ਦੱਸੋ? ਜਿਹਨੂੰ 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 ਕੋਈ ਗਲਤਫਹਿਮੀ ਆ, ਉਹ ਜਾ ਕੇ ਸਾਊਥ ਦਾ ਹਲਕਾ ਦੇਖ ਲੇ ਬਈ, ਬਾਕੀ ਆਤਮਨਗਰ ਦਾ ਹਾਲ ਦੇਖ ਲੇ ਵੀ ਦੋ ਦੋ ਵਾਰ ਐਮਐਲਏ ਰਹੇ ਨੇ। ਬਾਕੀ ਈਸਟ ਦੇਖ ਲਓ, ਕੱਲ ਬਣਾ ਨਵਾਂ ਮੁੰਡਾ ਬਣਿਆ ਐਮਐਲਏ, 800 ਕਰੋੜ ਰੁਪਈਆ ਲੈ ਗਿਆ, ਕਾਲਜ ਲੈ ਗਿਆ, ਐਗਜ਼ੀਬਿਸ਼ਨ ਸੈਂਟਰ ਲੈ ਗਿਆ, ਸਕੂਲ ਲੈ ਗਿਆ। ਆ ਵੈਸਟ 'ਚ ਬੈਠੇ ਆ ਆਪਾਂ, ਦੇਖ ਲਓ ਸੜਕਾਂ, ਨਾਰਥ ਸੈਂਟਰਲ ਚਲੇ ਜਾਓ, ਦੇਖ ਲਓ ਸੜਕਾਂ। ਨਰਕ ਨਰਕ, ਸਾਊਥ ਨਰਕ ਬਣਿਆ ਹੋਇਆ। ਕਿਉਂ ਬਣਿਆ ਹੋਇਆ? ਧਰਨਾ ਯਾਦ ਆ ਜਾਂਦਾ ਦੇਣਾ ਟੋਲ ਲਈ, ਧਰਨਾ ਯਾਦ ਆ ਜਾਂਦਾ ਪਾਣੀ ਦੇ ਲਈ ਗੰਗਾ ਨਗਰ ਰਾਜਸਥਾਨ ਦਾ, ਹਿਮਾਚਲ ਦੀ ਗੱਲ ਯਾਦ ਆ ਜਾਂਦੀ ਆ। ਕਿਉਂ ਕਦੇ ਸਾਊਥ ਹਲਕੇ ਦੇ ਪਿੱਛੇ ਕਿਸੇ ਉਸ ਗਲੀ, ਅੱਜ ਦੇਖੋ ਕਿਸ ਤਰੀਕੇ ਨਾਲ ਬੱਚੇ ਸਕੂਲ ਬੱਸ ਜਾਣ ਤੋਂ ਔਖੇ ਆ। ਇੱਕ ਹਸਪਤਾਲ, ਜਦੋਂ ਸਾਰੇ ਇਲਾਕਿਆਂ 'ਚ ਹਸਪਤਾਲ ਬਣੇ, ਇੱਕ ਹਸਪੀਟਲ ਬਾਰੇ ਕਦੇ ਆਵਾਜ਼ ਉਠਾਈ ਆ? ਕਦੇ ਕਿਸੇ ਸਕੂਲ ਦੇ ਬਾਰੇ ਆਵਾਜ਼ ਉਠਾਈ ਆ ਵੀ ਮੇਰੇ ਇਲਾਕੇ 'ਚ ਚਾਹੀਦਾ? ਮੇਰੀ ਅਪੀਲ ਆ ਲੋਕਾਂ ਵਾਲਿਆਂ ਨੂੰ ਵੀ ਤੁਹਾਨੂੰ ਗਰੀਬ ਰੱਖ ਕੇ, ਤੁਹਾਨੂੰ ਕਮਜ਼ੋਰ ਰੱਖ ਕੇ, ਤੁਹਾਨੂੰ ਪਿੱਛੇ ਰੱਖ ਕੇ ਸਾਰੇ ਲੁਧਿਆਣੇ ਤੋਂ ਵੀ ਇਹ ਲੋਕ ਮੇਰੇ ਮਗਰ ਲੱਗੇ ਰਹਿਣ, ਇਹ ਕੋਸ਼ਿਸ਼ਾਂ ਦੋਨੋਂ ਭਰਾਵਾਂ ਨੇ ਕੀਤੀਆਂ। ਦੋਨੋਂ ਹਲਕੇ ਆ ਜਿਹੜੇ ਉਹ ਨਰਕ ਬਣਾਤੇ।
ਉਹਨਾਂ ਨੂੰ ਕਬਜ਼ਾ ਕਰਨ ਦਾ ਵੀ ਐਲੀਗੇਸ਼ਨ ਹੈ।
ਕਿਸੇ ਗਰਾਊਂਡ, ਕੋਈ ਪਾਰਕ, ਕੋਈ ਲੋਕਾਂ ਲਈ ਸੈਰ ਕਰਨ ਲਈ, ਲੋਕਾਂ ਦੇ ਘੁੰਮਣ ਲਈ, ਆ ਜਿਹੜੀਆਂ ਨਸ਼ਰ ਹੋਈਆਂ ਅਖਬਾਰਾਂ 'ਚ ਰਿਪੋਰਟਾਂ।
ਉਹਨਾਂ ਦੇ ਤੇ ਐਲੀਗੇਸ਼ਨ ਲੱਗ ਰਿਹਾ ਕੋਈ ਆਪਣਾ ਜੀ
ਕਬਜ਼ਾ ਕੀਤਾ ਹੈ।
ਦੇਖੋ, ਮੈਂ ਉਸ ਬਾਰੇ ਜਿੰਨਾ ਚਿਰ ਮੈਨੂੰ ਕੋਈ ਗੱਲ ਕਲੀਅਰ ਨਹੀਂ ਗੀ, ਮੈਂ ਉਸ ਬਾਰੇ ਗੱਲ ਬੇਮਤਲਬ ਇਲਜ਼ਾਮ ਮੈਂ ਕਦੇ ਨਾ ਕਿਸੇ ਤੇ ਲਾਏ ਨੇ, ਨਾ ਮੈਂ ਲਾਉਣੇ ਆ। ਠੀਕ ਆ, ਉਹ ਅਕਾਲੀ ਦਲ ਨੇ ਲਾਏ ਨੇ, ਉਹਨਾਂ ਨੂੰ ਪਤਾ ਹੋਊ ਉਸ ਗੱਲ ਬਾਰੇ, ਪਰ ਮੈਂ ਜਿਹੜੀ ਗੱਲ ਮੇਰੇ ਕੋਲ ਪੁਖਤਾ ਸਬੂਤ ਨਹੀਂ ਗੇ ਜਿਹੜੇ ਕਿਸੇ ਗੱਲ ਦੇ, ਮੈਂ ਉਹ ਬੇਮਤਲਬ ਇਲਜ਼ਾਮ ਬਿਲਕੁਲ ਨਹੀਂ ਲਾਉਣੇ। ਮੈਂ ਨਾਲੇ ਨਿੱਜੀ ਹਮਲਾ ਕਦੇ ਨਾ ਕੀਤਾ ਨਾ ਕਰਨਾ। ਮੈਂ ਸਿਰਫ ਡਿਵੈਲਪਮੈਂਟ ਦੀ ਗੱਲ ਕਰਦਾ ਆਤਮ ਨਗਰ ਤੇ ਸਾਊਥ ਹਲਕੇ ਦੀ, ਵੀ ਡਿਵੈਲਪਮੈਂਟ ਕਿਉਂ ਨਹੀਂ ਹੋਈ 10 ਸਾਲ ਦੀ ਤੇ ਉਹਦੇ ਪਿੱਛੇ ਸੰਘਰਸ਼ ਕਿਉਂ ਨਹੀਂ ਕੀਤਾ। ਇੱਕੋ ਗੱਲ ਲੋਕਾਂ ਦੇ ਵੋਟਰਾਂ ਨੂੰ ਮੇਰੀ ਅਪੀਲ ਆ ਵੀ ਜਦ ਸਾਰਾ ਲੁਧਿਆਣਾ ਤਰੱਕੀ ਕਰ ਰਿਹਾ, ਤੁਸੀਂ ਅਕਾਲੀ ਦਲ 'ਚ ਵੀ ਰਹੇ, ਤੁਸੀਂ ਆਮ ਆਦਮੀ ਪਾਰਟੀ 'ਚ ਵੀ ਰਹੇ, ਤੁਸੀਂ ਅੰਮ੍ਰਿਤਸਰ ਅਕਾਲੀ ਦਲ 'ਚ ਵੀ ਰਹੇ, ਪਰ ਤੁਸੀਂ ਜਾਣ ਬੁੱਝ ਕੇ ਇਹ ਦੋਨੋਂ ਹਲਕੇ ਇਗਨੋਰ ਕੀਤੇ। ਅੱਜ ਜਿੱਥੇ ਤਾਂ ਸਕਸ਼ਨ ਮਸ਼ੀਨ ਨਾਲ ਸਫਾਈ ਹੋ ਜਾਂਦੀ ਹੈ ਗਟਰਾਂ ਦੀ, ਉੱਥੇ ਸੁਪਰ ਸਕਸ਼ਨ ਮਸ਼ੀਨ ਲਿਆ ਕੇ ਵੀ ਸਫਾਈ ਨਹੀਂ ਹੁੰਦੀ। 50-50 ਲੱਖ ਰੁਪਈਆ ਜਿਹੜਾ 2-2 3-3 ਹਫ਼ਤੇ ਦਾ ਪੈਸਾ ਲੈਂਦੀ ਆ, ਉਹ ਨਰਕ ਬਣਾਇਆ ਹੋਇਆ ਏਰੀਆ। ਉਸ ਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਜੇ ਆ ਉਹ ਬੈਂਸ ਭਰਾਵਾਂ ਦੀ ਜ਼ਿੰਮੇਵਾਰੀ ਆ ਉਸ ਹਲਕੇ ਨੂੰ ਪਿੱਛੇ ਰੱਖਣ ਦੀ। ਮੈਂ ਇਸ ਵਾਰ ਅਪੀਲ ਕਰਦਾ ਤੁਹਾਡੇ ਰਾਹੀਂ ਵੀ ਆ ਮੌਕਾ ਏ, ਸਰਕਾਰ ਪਈ ਆ 3 ਸਾਲ, 4 ਸਾਲ ਕਾਰਪੋਰੇਸ਼ਨ ਪਈ ਆ, ਇਸ ਵਾਰ ਤਕੜੇ ਹੋ ਕੇ ਉੱਥੇ Congress ਪਾਰਟੀ ਨੂੰ ਜਿਤਾਓ। ਵਿਸ਼ਵਾਸ ਦਿਵਾਉਂਦੇ ਆ, ਕਿਉਂਕਿ ਜਦ ਅਸੀਂ ਦਿੱਲੀ ਜਾਂਦੇ ਆ, ਅਸੀਂ ਚੰਡੀਗੜ੍ਹ ਜਾਂਦੇ ਆ ਵੀ ਲਿਆਓ ਪੈਸਾ, ਉਹ ਪੈਸਾ ਬਾਕੀ ਜਿੱਥੇ Congress ਦੇ ਐਮਐਲਏ ਆ ਉਹਨਾਂ ਨੂੰ ਮਿਲ ਜਾਂਦਾ, ਕਿਉਂਕਿ ਉਹ Congress ਦੇ ਐਮਐਲਏ ਲੋਕਾਂ ਨੇ ਜਿਤਾਏ ਹੋਏ ਆ, ਸਰਕਾਰ ਆ। ਤੇ ਜੇ ਸਾਡੇ 'ਚ ਇਸ ਵਾਰ ਜਾਨ ਪਾਤੀ, ਕਿਉਂਕਿ ਇਹ ਸ਼ਖਸ ਤਾਂ ਐਮਐਲਏ ਨੇ ਜ਼ਿੰਮੇਵਾਰੀ ਕਦੇ ਨਿਭਾਈ ਨਹੀਂ, ਵਿਧਾਨ ਸਭਾ 'ਚ ਵੀ ਧਰਨਾ ਬਾਹਰ, ਅੰਦਰ ਜਾ ਕੇ ਕਿਸੇ ਮੰਤਰੀ ਨੂੰ ਬੋਲਣਾ ਨਹੀਂਗਾ, ਉਦੋਂ ਬਾਹਰ ਸੜਕਾਂ ਤੇ ਬੈਠੇ ਰਹਿਣਾ ਹੈ।
ਜ਼ਿਆਦਾ ਖਿੱਚ ਥੱਲੇ ਬਹਿ ਕੇ ਖਿੱਚੀ।
ਜੇ ਅੰਦਰ ਕਿਸੇ ਗੱਲ ਕਰਨ ਸਾਊਥ ਹਲਕੇ ਦੀ ਤੇ ਆਤਮਨਗਰ ਹਲਕੇ ਦੀ ਕੁਝ ਮਿਲ ਜਵੇ, ਪਰ ਮੈਂ ਵਿਸ਼ਵਾਸ ਦਿਵਾਉਣਾ ਇਸ ਵਾਰ ਜੇ ਸਾਡੀ Congress ਪਾਰਟੀ ਮਜ਼ਬੂਤੀ ਨਾਲ ਦੋਨੋਂ ਹਲਕਿਆਂ ਚੋਂ, ਮੈਂ ਤੁਹਾਨੂੰ ਦੱਸਦਾ ਵੀ ਆਤਮ ਨਗਰ ਤੇ ਸਾਊਥ 'ਚ ਅਸੀਂ ਜਿੱਤਣ ਜਾ ਰਹੇ ਹਾਂ, ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹਾਂ, ਤੇ ਸਾਰੇ ਦਾ ਸਾਰਾ ਪੈਸਾ ਜਿਹੜਾ ਲੁਧਿਆਣੇ ਦਾ ਇੱਕ ਸਾਲ ਲਈ, ਉਹ ਸਾਰੇ ਦਾ ਸਾਰਾ ਪੈਸਾ ਸਾਊਥ ਤੇ ਆਤਮ ਨਗਰ 'ਚ ਹੋਏਗਾ।
ਆ ਲੱਗ ਕੇ ਥੱਲੇ ਬਹਿ ਕੇ ਖਿੱਚੀ। ਮੈਨੂਅਲ ਤੇ।
ਜ਼ਿਕਰਯੋਗ ਹੈ ਕਿ ਅਕਾਲੀ ਦਲ ਅਕਸਰ ਹੀ Congress ਅਤੇ ਆਮ ਆਦਮੀ ਪਾਰਟੀ ਤੇ ਮਿਲੀ ਭੁਗਤ ਦੇ ਇਲਜ਼ਾਮ ਲਗਾਉਂਦਾ ਰਹਿੰਦਾ ਹੈ। ਬੀਤੇ ਦਿਨੀ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਰੋਕਣ ਲਈ Congress ਅਤੇ ਆਮ ਆਦਮੀ ਪਾਰਟੀ ਦੇ ਸਾਂਝੇ ਵਫਦ ਵੱਲੋਂ ਚੋਣ ਕਮਿਸ਼ਨ ਨਾਲ ਮੁਲਾਕਾਤ ਤੋਂ ਬਾਅਦ ਵੀ ਅਕਾਲੀ ਦਲ ਨੇ ਦੋਵੇਂ ਪਾਰਟੀਆਂ ਤੇ ਮਿਲੀ ਭੁਗਤ ਦੇ ਇਲਜ਼ਾਮ ਲਗਾਏ ਸੀ। Bureau report, Punjabi Lok Channel.
ਮੇਰਾ ਨਾਮ ਨੀਲਮ ਹੈ, ਮੇਰੇ ਘਰ ਵਾਲੇ ਦਾ ਨਾਮ ਸਰਦਾਰ ਸੂਬਾ ਸਿੰਘ ਆ। ਅਸੀਂ ਪਿੰਡ ਆਲੇਵਾਲ ਦੇ ਰਹਿਣ ਵਾਲੇ ਹਾਂ, ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ। ਅਤੇ ਮੇਰੇ ਕੈਂਸਰ ਹੋ ਗਿਆ ਸੀ 2000 ਵਿੱਚ ਅਤੇ ਮੈਂ PGI Chandigarh ਤੋਂ ਇਲਾਜ ਕਰਵਾਇਆ ਸੀ ਜੀ। ਉੱਥੋਂ ਆਪਰੇਸ਼ਨ ਕੀਤਾ ਉਹਨਾਂ ਨੇ, ਮੇਰਾ ਆਪਰੇਸ਼ਨ ਕਰਤਾ ਅਤੇ ਇਲਾਜ ਲੂਜ ਤੋਂ ਬਾਅਦ ਮੈਂ 2 ਸਾਲ ਬਾਅਦ ਫਿਰ ਕੈਂਸਰ ਫੁੱਟ ਪਿਆ। ਫਿਰ ਮੈਨੂੰ ਇਹਨਾਂ ਨੇ ਦੱਸਿਆ ਰਮਨ ਸਟੈਟੀ ਵਾਲਿਆਂ ਦਾ। ਫਿਰ ਮੈਂ ਇੱਥੇ ਚਲੀ ਗਈ ਅਤੇ ਇੱਥੇ ਮੈਨੂੰ ਜਾਂਦਿਆਂ ਉਹਨਾਂ ਨੇ 8 ਕੁ ਦਿਨ ਦੀ ਦਵਾਈ ਦਿੱਤੀ ਅਤੇ 8 ਦਿਨ ਬਾਅਦ ਮੈਨੂੰ ਥੋੜ੍ਹਾ ਫਰਕ ਪੈਣਾ ਸ਼ੁਰੂ ਹੋ ਗਿਆ ਕਿ ਮੈਨੂੰ ਪਹਿਲਾਂ ਐਂ ਸੀਗਾ ਕਿ ਵੀ ਨਹੀਂ ਬਚਦੀ। ਫਿਰ ਮੁੜ ਕੇ ਜਦੋਂ ਇਹਨਾਂ ਦਵਾਈ ਦਿੱਤੀ ਤਾਂ ਉਹਦੇ ਨਾਲ ਮੈਨੂੰ ਬਹੁਤ ਫਰਕ ਪੈ ਗਿਆ। 8 ਦਿਨਾਂ 'ਚ ਥੋੜ੍ਹਾ ਜਿਹਾ ਪੈਣਾ ਫਰਕ ਹੋ ਗਿਆ। 3 ਮਹੀਨੇ ਦਾ ਇਲਾਜ ਸੀ ਇਹਨਾਂ ਦਾ ਵੀ 3 ਮਹੀਨੇ ਅਸੀਂ ਦਵਾਈ ਖਵਾਵਾਂਗੇ, ਫਿਰ ਇਹ ਠੀਕ ਕਰਾਂਗੇ ਤੈਨੂੰ। ਉਹ 3 ਮਹੀਨਿਆਂ ਦੇ ਵਿੱਚੋਂ ਵੀ ਮੈਂ 8 ਦਿਨ ਘੱਟ ਹੀ ਖਾਧੀ ਦਵਾਈ ਅਤੇ ਮੈਂ ਠੀਕ ਹੋ ਗਈ ਬਿਲਕੁਲ। ਫਿਰ ਮੈਂ ਇੱਥੋਂ ਬਾਗੀ ਤੋਂ ਕਰਵਾਇਆ, CT scan ਕਰਵਾਈ, ਸਾਰੇ ਟੈਸਟ ਦੁਬਾਰਾ ਕਰਵਾਏ ਵੀ ਕੈਂਸਰ ਹੋ ਫਿਰ ਰਹਿ ਤਾਂ ਨਹੀਂ ਗਿਆ ਕਿਤੇ। ਉਹ ਕਹਿੰਦੇ ਨਹੀਂ ਜੀ, ਹੁਣ ਤੂੰ ਬਿਲਕੁਲ ਠੀਕ ਆ।